ਇੱਕ ਸਰ, ਜਦੋਂ ਤੁਸੀਂ ਜਾਂ ਕੋਈ ਹੋਰ ਪੁਲਿਸ ਅਫਸਰ ਇਹ ਗੱਲ ਕਹਿੰਦਾ ਵੀ ਪਾਵਰਫੁਲ ਬਹੁਤ ਨੇ, ਫਲਾਣਾ ਬੜਾ ਪਾਵਰਫੁਲ ਹੈ, ਫਲਾਣਾ ਪੋਲੀਟੀਕਲ ਲੀਡਰ ਬੜਾ ਪਾਵਰਫੁਲ ਹੈ, ਤੇ ਲੋਕ ਇਹ ਸਵਾਲ ਕਰਦੇ ਆ ਵੀ ਡੀਜੀਪੀ ਤੋਂ ਵੱਡਾ ਪਾਵਰਫੁਲ ਕੌਣ ਹੋ ਸਕਦਾ? ਡੀਜੀਪੀ ਇੱਕ ਪਾਵਰ ਹੈ, ਇੱਕ ਚੇਅਰ ਹੈ, ਤੇ ਜਦੋਂ ਤੁਹਾਡੇ ਵਰਗੇ ਦੇ ਮੂੰਹ ਚੋਂ, ਅਫਸਰ ਚੋਂ ਨਿਕਲਦਾ, ਜਿਹੜੇ ਬਹੁਤ ਵੱਡੇ ਕੰਮ ਕੀਤੇ ਤੁਸੀਂ ਪੰਜਾਬ ਲਈ ਕੀਤੇ ਆ, ਤੇ ਫਿਰ ਉਹ ਸੋਚਦੇ ਵੀ ਜੇ ਡੀਜੀਪੀ ਨੂੰ ਵੀ ਅਗਲੇ ਗੋਡੇ ਲਵਾ ਦਿੰਦੇ ਨੇ ਤੇ ਫਿਰ ਤੇ ਇਨਸਾਫ ਮਿਲੇਗਾ ਹੀ ਨਹੀਂ।
ਗੋਡੇ ਕਿਹਦੇ ਲਾਤੇ ਨੇ? ਪਹਿਲਾਂ ਇਸ ਸਵਾਲ ਦਾ ਜਵਾਬ ਦਿਓ, ਗੋਡੇ ਕਿਹਦੇ ਲੱਗੇ ਨੇ? ਕਿਹੜੇ ਡੀਜੀ ਦੇ? ਮੇਰੇ ਤੋਂ ਨਹੀਂ ਲਗਾਏ ਕਦੀ। ਮੈਂ ਕਈਆਂ ਦੇ ਗੋਡੇ ਲਗਾਏ ਨੇ, ਇਹਨਾਂ ਦੇ ਲਗਾਏ ਨੇ। ਮੈਂ I don't want to go into that, ਪਰ ਤੁਸੀਂ ਇੱਕ ਲਫ਼ਜ਼ ਇਸਤੇਮਾਲ ਕੀਤਾ ਹੈ।
ਨਹੀਂ, ਤੁਸੀਂ ਕਹਿੰਦੇ ਨੇ ਮੈਨੂੰ ਬਦਲ ਦਿੱਤਾ ਹੈ, ਇਹਦਾ ਮਤਲਬ ਵੀ
ਬਦਲ ਦਿੱਤਾ, ਬਦਲ ਦਿੱਤਾ, ਸੋ ਵਾਟ?
ਹੂੰ
ਗੋਡੇ ਨਹੀਂ ਲਾਏ। ਗੋਡੇ ਲੱਗਣ 'ਚ ਤੇ ਕੰਮ ਕਰਨ 'ਚ ਬਹੁਤ ਫਰਕ ਹੈ ਜੀ। ਮੈਂ ਕੁਰਸੀ ਤੇ ਸੀ, ਜੋ ਮਰਜ਼ੀ ਕੀਤਾ, ਜਿਹੜਾ ਸਹੀ ਹੈ ਕੀਤਾ, as per law, as per constitution, as per fact ਕੀਤਾ, ਜਿਹੜੇ ਦੇਸ਼ ਹਿੱਤ 'ਚ, ਪਬਲਿਕ ਹਿੱਤ 'ਚ, ਆਪਣੇ ਵਰਦੀ ਦੇ ਮੁਤਾਬਿਕ ਕੰਮ ਕੀਤਾ।
ਹੂੰ
ਗੋਡੇ ਤੋਂ ਮੈਂ ਕਦੀ ਨਹੀਂ ਟਿਕਾਇਆ, ਸਾਰੇ ਦੇ ਗੋਡੇ ਟਿਕਾਏ ਨੇ ਜਿਹੜੇ ਗੁ- ਗੁੰਡੇ ਬਦਮਾਸ਼ ਨੇ। ਮੈਨੂੰ ਇੱਕ ਇੱਕ ਵਾਰੀ ਕਹਿ ਦੋ ਕਿਤੇ ਕਿਸੇ ਦੇ ਸਾਹਮਣੇ ਗੋਡੇ ਟਿਕੇ ਹੋਣ। ਮੈਂ ਨਾ ਕਿਸੇ ਦੇ ਸਾਹਮਣੇ, ਨਾ ਕਿਸੇ ਦੀ ਸੁਣਦਾ, ਨਾ ਕਿਸੇ ਦੀ, ਨਾ ਕਿਸੇ ਨੇ ਮੈਨੂੰ ਕਦੀ ਫੋਨ ਕੀਤਾ।
ਹੂੰ
ਲੋਕੀ ਕਹਿੰਦੇ ਨਾ ਪੋਲੀਟੀਕਲ ਇਨਫਲੂਐਂਸ, ਪਰ ਮੇਰੇ ਤੇ ਛੱਤੀ ਸਾਲ ਅੱਜ ਤੱਕ ਕੋਈ ਵੀ ਮੈਨੂੰ ਨਾ ਕਿਸੇ ਦੀ ਪਰਵਾਹ ਹੈ ਨਾ ਕੁਝ।
ਹੂੰ
I go as per law, as per truth, as per fact, ਤੇ ਮੇਰੀ ਸਾਰੀ ਟੀਮਸ ਨੂੰ ਮੇਰੀ ਸ਼ੈ ਹੈ, ਮੇਰੀ ਸਪੋਰਟ ਹੈ। ਗੋਡੇ ਲੱਗਣ ਦੀ ਤਾਂ ਗੱਲ ਹੀ ਨਹੀਂ ਹੈ, ਗੋਡੇ ਤੋਂ ਗੋਡੇ ਤੋਂ ਵੱਧ ਹੀ ਮੈਂ ਲਗਾਏ ਲੋਕਾਂ ਦੇ, ਠੀਕ ਹੈ। ਮੈਂ ਉਹਦੇ ਬਾਰੇ ਤੋਂ ਮੈਂ ਵਿਸਤਾਰ ਚ ਕਦੀ ਹੋਰ ਦੱਸਾਂਗਾ। ਜਿਹੜੇ ਵੱਡੇ ਵੱਡੇ ਹੁਣ ਇਲਜ਼ਾਮ ਲਗਾ ਰਹੇ ਨੇ, ਇਹਨਾਂ ਦੇ ਮੱਥੇ ਟਿਕਾਤੇ ਸੀ ਮੈਂ, ਠੀਕ ਹੈ। ਹਾਂਜੀ, ਛੱਡੋ ਤੁਸੀਂ ਹੁਣ ਉਹ ਗੱਲਾਂ ਨਾ ਕਰੀਏ, ਪਰ ਇਹ ਨਾ ਦੱਸੋ ਮੈਨੂੰ, ਠੀਕ ਹੈ।
ਹੂੰ
ਗੋਡੇ ਨਹੀਂ, ਮੱਥੇ ਟਿਕਾਤੇ ਸੀ ਉਹਨਾਂ ਦੇ ਮੈਂ।
ਹੂੰ।
ਉਹ ਦੇਖੋ, ਮੇਰਾ ਖੂਨ ਹੋਰ ਹੈ। ਮੇਰੇ ਦਾਦਾ ਜੀ ਫੌਜ 'ਚ ਸੀ, ਮੇਰੇ ਪਿਤਾ ਜੀ ਫੌਜ 'ਚ ਸੀ। ਅਸੀਂ ਦੇਸ਼ ਭਗਤ ਹੈ, ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈ। ਕੁਰਸੀ ਹੈ ਨਹੀਂ ਹੈ ਤਾਂ ਕੀ ਮੈਂ ਅੱਜ ਕੁਰਸੀ ਹੈ ਮੇਰੇ ਕੋਲ, ਮੈਂ ਖੜਾ ਬੋਲ ਰਿਹਾ, ਨਹੀਂ ਬੋਲ ਰਿਹਾ? ਗੋਡਿਆਂ ਦੀ ਗੱਲ ਨਾ ਕਰੋ ਜੀ।